ਉਹਨਾਂ ਨੇ ਦੱਸਿਆ ਕਿ ਜਿਹੜਾ ਇਹਨਾਂ ਦੀ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਸੱਤ ਮੁਲਾਜ਼ਮਾਂ ਨੇ ਮਿਲ ਕੇ ਜਿਹੜਾ ਹੈਗਾ ਕਿ ਉਹਨਾਂ ਨੇ ਜਿਹੜੇ ਕਿ ਬੋਗਸ ਜਿਹੜੇ ਨੇ ਕੁਝ ਵਿਅਕਤੀਆਂ ਦੇ ਜਿਹੜੇ ਅਹ, ਬਣਾ ਕੇ ਕਿ ਜਿਹੜੇ ਕਾਰਪੋਰੇਸ਼ਨ ਦਰਸਾਇਆ ਗਿਆ ਕਾਰਪੋਰੇਸ਼ਨ 'ਚ ਕੰਮ ਕਰਦੇ ਤੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਜਿਹੜੇ ਨੇ ਪੈਸੇ ਪਵਾਏ ਨੇ। ਉਹਦੇ ਤੇ ਅਸੀਂ ਜਿਹੜਾ ਇਹ ਚਾਰ ਸੌ ਵੀਹ ਚਾਰ ਸੌ ਨੌਂ ਦਾ ਜਿਹੜਾ ਐਫ ਆਈ ਆਰ ਰਜਿਸਟਰ ਕੀਤੀ ਅੰਡਰ ਸੈਕਸ਼ਨ ਚਾਰ ਸੌ ਛੇ, ਚਾਰ ਸੌ ਵੀਹ, ਚਾਰ ਸੌ ਨੌਂ। ਚੁਤਾਲੀ ਬੋਗਸ ਵਿਅਕਤੀ ਜਿਨ੍ਹਾਂ ਦੇ ਅਕਾਊਂਟ ਵਿੱਚ ਪੈਸੇ ਗਏ ਨੇ, ਉਹ ਦੌਰਾ- ਅਹ, ਦੌਰਾਨੇ ਤਫਤੀਸ਼ ਜਿਹੜਾ ਹੈਗਾ ਸੀ ਉਹ ਉਹਨਾਂ ਨੂੰ ਲਿਆਵਾਂਗੇ ਕਿ ਉਹ ਵਿਅਕਤੀ ਕੌਣ ਨੇ ਤੇ ਉਹਨਾਂ ਦੇ ਅਕਾਊਂਟ 'ਚ ਕਿੰਨੇ ਕਿੰਨੇ ਪੈਸੇ ਗਏ ਨੇ।
ਲੁਧਿਆਣਾ ਨਗਰ ਨਿਗਮ ਦੇ ਵਿੱਚ ਘੋਟਾਲਾ ਮਾਮਲੇ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ ਪੰਜ ਪੁਲਿਸ ਨੇ ਸੱਤ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਇੱਥੇ ਵੀ ਦੱਸ ਦਈਏ ਕਿ ਇਹ ਸਾਰੇ ਨਗਰ ਨਿਗਮ ਦੇ ਅਧਿਕਾਰੀ ਨੇ ਅਤੇ ਬੋਗਸ ਦੇ ਮਾਮਲੇ ਵਿੱਚ ਚੁਤਾਲੀ ਦੇ ਕਰੀਬ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ, ਜਿਨ੍ਹਾਂ ਦੇ ਅਕਾਊਂਟਾਂ ਵਿੱਚ ਪੈਸੇ ਗਏ ਸੀ। ਉਧਰ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਸ ਮਾਮਲੇ ਵਿੱਚ ਨਗਰ ਨਿਗਮ ਕਮਿਸ਼ਨਰ ਨੂੰ ਸ਼ਾਮਲ ਤਫਤੀਸ਼ ਕੀਤਾ ਜਾਵੇਗਾ ਅਤੇ ਡਾਕੂਮੈਂਟ ਮੰਗੇ ਜਾਣਗੇ। ਏਡੀਸੀਪੀ ਸਮੀਰ ਵਰਮਾ ਨੇ ਇਹ ਵੀ ਜ਼ਿਕਰ ਕੀਤਾ ਕਿ ਇਸ ਵਿੱਚ ਹਾਲੇ ਤੱਕ ਸੱਤ ਖਿਲਾਫ ਮਾਮਲਾ ਦਰਜ ਕੀਤਾ। ਉਹਨਾਂ ਕਿਹਾ ਕਿ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਜਾਂਚ ਜਾਰੀ ਹੈ।
ਗਿਆ ਸਰ, ਕੀ ਕਹਿਣਾ ਚਾਹੋ, ਕਿੰਨਾ ਇਹਨਾਂ ਦੇ ਮੁਕੱਦਮਾ ਦਰਜ ਹੋਇਆ ਜੀ, ਕਿੰਨੇ ਦਾ ਫਰੋਡ ਸਾਹਮਣੇ ਆਇਆ?
ਇਹਦੀ ਸਾਨੂੰ ਕੰਪਲੇਂਟ ਮਿਲੀ ਸੀਗੀ ਜਿਹੜੀ ਕਾਰਪੋਰੇਸ਼ਨ ਲੁਧਿਆਣਾ ਵੱਲੋਂ, ਤੇ ਇਹਦੇ ਵਿੱਚ ਜਿਹੜਾ ਗੁਲਸ਼ਨ ਰਾਏ ਇਹਨਾਂ ਦੇ ਹੈਲਥ ਆਫੀਸਰ ਨੇ, ਉਹਨਾਂ ਨੇ ਇਨਕੁਆਇਰੀ ਕੀਤੀ ਹੈ ਤੇ ਉਹ ਕੰਪਲੇਨੈਂਟ ਨੇ। ਉਹਨਾਂ ਨੇ ਦੱਸਿਆ ਕਿ ਜਿਹੜਾ ਇਹਨਾਂ ਦੀ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਸੱਤ ਮੁਲਾਜ਼ਮਾਂ ਨੇ ਮਿਲ ਕੇ ਜਿਹੜਾ ਹੈਗਾ ਕਿ ਉਹਨਾਂ ਨੇ ਜਿਹੜੇ ਕਿ ਬੋਗਸ ਜਿਹੜੇ ਨੇ ਕੁਝ ਵਿਅਕਤੀਆਂ ਦੇ ਜਿਹੜੇ ਅਹ, ਬਣਾ ਕੇ ਕਿ ਜਿਹੜੇ ਕਾਰਪੋਰੇਸ਼ਨ ਦਰਸਾਇਆ ਗਿਆ ਕਾਰਪੋਰੇਸ਼ਨ 'ਚ ਕੰਮ ਕਰਦੇ ਤੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਜਿਹੜੇ ਨੇ ਪੈਸੇ ਪਵਾਏ ਨੇ। ਤੇ ਜਿਹੜੀ ਇਹ ਆਡਿਟ ਹੋਇਆ ਸੀ ਇਹਨਾਂ ਦਾ ਕੈਗ ਵੱਲੋਂ ਦੋ ਹਜ਼ਾਰ ਬਾਈ ਤੇਈ ਦਾ, ਉਹਦੇ ਵਿੱਚ ਇਹ ਖੁਲਾਸਾ ਹੋਇਆ। ਤਾਂ ਉਹਦੇ ਤੇ ਅਸੀਂ ਜਿਹੜਾ ਇਹ ਚਾਰ ਸੌ ਵੀਹ ਚਾਰ ਸੌ ਨੌਂ ਦਾ ਜਿਹੜਾ ਐਫ ਆਈ ਆਰ ਰਜਿਸਟਰ ਕੀਤੀ ਅੰਡਰ ਸੈਕਸ਼ਨ ਚਾਰ ਸੌ ਛੇ, ਚਾਰ ਸੌ ਵੀਹ, ਚਾਰ ਸੌ ਨੌਂ ਤੇ ਸੱਤ ਮੁਲਾਜ਼ਮ ਮੁਲਜ਼ਮਾਂ ਦੇ ਖਿਲਾਫ ਜਿਹੜੀ ਹੈਗੀ, ਜਿਹੜੇ ਕਿ ਸਾਰੇ ਹੀ EMPLOYEES ਨੇ ਕਾਰਪੋਰੇਸ਼ਨ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੇ, ਉਹਨਾਂ ਦੇ ਖਿਲਾਫ ਦਰਜ ਹੋਈ ਹੈ। ਇਸ ਤੋਂ ਇਲਾਵਾ ਜਿਹੜੇ ਅ, ਵਿਅਕਤੀਆਂ ਦੇ ਬੋਗਸ ਵਿਅਕਤੀਆਂ ਦੇ ਚੁਤਾਲੀ ਬੋਗਸ ਵਿਅਕਤੀਆਂ ਜਿਨ੍ਹਾਂ ਦੇ ਅਕਾਊਂਟ ਵਿੱਚ ਪੈਸੇ ਗਏ ਨੇ, ਉਹ ਦਰ- ਅ, ਦੌਰਾਨੇ ਤਫਤੀਸ਼ ਜਿਹੜਾ ਹੈਗਾ ਸੀ ਉਹ ਉਹਨਾਂ ਨੂੰ ਲਿਆਵਾਂਗੇ ਕਿ ਉਹ ਵਿਅਕਤੀ ਕੌਣ ਨੇ ਤੇ ਉਹਨਾਂ ਦੇ ਅਕਾਊਂਟ 'ਚ ਕਿੰਨੇ ਕਿੰਨੇ ਪੈਸੇ ਗਏ ਨੇ।
ਤੇ ਸਰ, ਟੋਟਲ ਕਿੰਨੀ ਅਮਾਉਂਟ ਹੈ ਜੀ?
ਉਹ ਹਾਲੇ ਜਿਹੜਾ ਇਨਕੁਆਇਰੀ ਰਿਪੋਰਟ ਆ ਉਹਦੇ ਵਿੱਚ ਕਲੀਅਰ ਨਹੀਂ ਹੈਗਾ। ਉਹਦੇ ਵਿੱਚ ਹੁਣ ਅਸੀਂ ਜਿਹੜਾ ਸਾਰਾ ਹੈਗਾ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੇ ਜਿਹੜੇ EMPLOYEES ਹੈ, ਜਿਹੜੇ ਕੰਪਲੇਨੈਂਟ ਹੈ, ਇਹਨਾਂ ਨੂੰ ਸ਼ਾਮਲ ਤਫਤੀਸ਼ ਕਰਕੇ ਸਾਰਾ ਉਹ ਅ, ਕਾਗਜ਼ ਵੀ ਲਵਾਂਗੇ, ਡਾਕੂਮੈਂਟਰੀ ਪ੍ਰੂਫ ਵੀ ਲਵਾਂਗੇ ਤੇ ਐਵੀਡੈਂਸ ਲਵਾਂਗੇ ਤੇ ਫਿਰ ਉਹਦੇ ਵਿੱਚ ਕਲੀਅਰ ਹੋਏਗਾ।
Thank you.